ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸ਼ਾਮ ਦੇ ਵੱਜ ਗਏ ਨੇ 6:30 ਔਰ ਬੱਚਿਆਂ ਦੇ ਪਾਪਾ ਆ ਚੁੱਕੇ ਨੇ। ਔਰ ਅੱਜ ਮੈਂ ਆਪਣੇ ਘਰ ਬਣਾਉਣੀ ਹੈ ਕੜ੍ਹੀ, ਜਿਹਦੇ ਵਾਸਤੇ ਮੈਂ ਕਰ ਰਹੀ ਹਾਂ ਪ੍ਰਿਪਰੇਸ਼ਨ। ਔਰ ਸਭ ਤੋਂ ਪਹਿਲੇ ਜਿੱਦਾਂ ਆਪਾਂ ਬੇਸਣ ਦੇ ਨਾਲ ਕੜ੍ਹੀ ਬਣਾਈ ਦੀ ਹੈ, ਆਪਣਾ ਕੰਮ ਚਾਲੂ ਹੋ ਚੁੱਕਿਆ ਹੈ। ਔਰ ਇੱਥੇ ਆ ਚੁੱਕੇ ਨੇ ਬੱਚਿਆਂ ਦੇ ਪਾਪਾ ਔਰ ਨਾਲ ਨਾਲ ਵੈਬ ਸੀਰੀਜ਼ ਸ਼ੁਰੂ ਹੋ ਗਈ ਹੈ ਔਰ ਚਾਹ ਵੀ ਬਣਨੇ ਰੱਖ ਦਿੱਤੀ ਹੈ ਗਗਨਦੀਪ ਨੇ। ਔਰ ਥੋੜ੍ਹਾ ਜਿਹਾ ਸਮਾਨ ਆਇਆ ਹੈ। ਇਹ ਕੀ ਹੈ? ਔਰੇਂਜ ਵਾਲੀ ਟੌਫੀ, ਜਿਹੜੀ ਕਿ ਗਗਨਦੀਪ ਨੂੰ ਪਸੰਦ ਹੈ, ਮੈਨੂੰ ਵੀ ਪਸੰਦ ਹੈ, ਬਟ ਇਹ ਦੇ ਨਹੀਂ ਰਿਹਾ ਕਿਸੇ ਨੂੰ, ਕੋਈ ਗੱਲ ਨਹੀਂ, ਬਾਅਦ ਚ ਖਾ ਲਾਂਗੇ। ਹੋਰ ਕੀ ਆਇਆ ਇਹਦੇ ਚ? ਆਇਆ ਗੁਲਕੰਦ ਔਰ ਮੇਰਾ ਖਿਆਲ ਇੱਕ ਹੋਰ ਪੈਕੇਟ ਹੈ ਗੁਲਕੰਦ ਦਾ ਹੀ। ਹਾਂਜੀ, ਇਹ ਵੀ ਗੁਲਕੰਦ ਹੈ। ਔਰ ਇੱਕ ਛੋਟੀ ਛੋਟੀ ਗੋਲ ਜਿਹੜੀਆਂ ਕਲਰਫੁਲ ਗੋਲੀਆਂ ਆਉਂਦੀਆਂ ਨਾ, ਇਹ ਸਾਡੇ ਘਰ ਬਹੁਤ ਚੱਲਦੀਆਂ, ਖਤਮ ਹੋਣ ਤੋਂ ਪਹਿਲੇ ਹੀ ਹੋਰ ਆ ਜਾਂਦੀ ਹੈ। ਔਰ ਇੱਕ ਪੈਕੇਟ ਹੋਰ ਆ ਚੁੱਕਿਆ, ਆਲਮੋਸਟ ਪਹਿਲੇ ਪਿਆ ਹੋਇਆ ਸੀ ਇੱਕ ਪੈਕੇਟ ਔਰ ਇੱਕ ਹੋਰ ਆ ਚੁੱਕਿਆ। ਔਰ ਇਹਦੇ ਵਿੱਚ ਫਿਲਿੰਗ ਵੀ ਸਟਾਰਟ ਹੋ ਚੁੱਕੀ ਹੈ, ਦੇਖੋ ਤੁਸੀਂ, ਇੰਨੇ ਪਿਆਰੇ ਕਲਰ ਨੇ। ਔਰ ਇੱਥੇ ਦੇਖੋ, ਚਾਹ ਹੋ ਗਈ ਹੈ ਰੈਡੀ ਔਰ ਇਹਦੇ 'ਚ ਆਪਾਂ ਬਹੁਤ ਸੋਹਣਾ ਸਜਾਇਆ ਹੋਇਆ ਸਮਾਨ। ਨਾਲ ਨਾਲ ਵੈਬ ਸੀਰੀਜ਼ ਚੱਲ ਰਹੀ ਹੈ। ਔਰ ਸਾਡਾ ਗਗਨਦੀਪ ਚਾਹ ਦੇ ਵਿੱਚ ਪਾਣੀ ਭੁੱਲ ਗਿਆ ਚੀਨੀ, ਹੁਣ ਉੱਪਰੋਂ ਪਾ ਰਿਹਾ ਚੀਨੀ। ਔਰ ਇੰਨਾ ਵਧੀਆ ਚਾਹ ਦਾ ਟੇਸਟ ਸੀ, ਖਰਾਬ ਕਰਤਾ। ਔਰ ਮੈਂ ਪਹੁੰਚ ਗਈ ਹਾਂ ਗੁਰਦੁਆਰਾ ਸਾਹਿਬ, ਕਿਉਂਕਿ ਸ਼ਾਮ ਦੇ ਟਾਈਮ ਡੇਲੀ। ਔਰ ਪਿੱਛੋਂ ਦੀ ਮੈਨੂੰ ਅਚਾਨਕ ਆ ਕੇ ਮਿਲਦੀ ਹੈ ਨਿਹਾਰਿਕਾ, ਕਿਊਟ ਕਿਊਟ ਜੀ, ਮੇਰੀ ਛੋਟੀ ਜੀ ਫਰੈਂਡ ਸਮਝ ਲਓ, ਬੇਟੀ ਸਮਝ ਲਓ, ਭੈਣ ਸਮਝ ਲਓ, ਤੇ ਬਹੁਤ ਪਿਆਰ ਕਰਦੇ ਨੇ ਬੱਚੇ। ਔਰ ਇਹਨੇ ਮੈਨੂੰ ਬਹੁਤ ਪਿਆਰਾ ਗਿਫਟ ਦਿੱਤਾ ਹੈ। ਔਰ ਜਿਹੜਾ ਮੈਂ ਪਹਿਲੇ ਪਾਇਆ ਹੋਇਆ ਨਾ ਵਾਈਟ ਵਾਲਾ, ਇਹ ਵੀ ਸਿਮਰ ਨੇ ਮੈਨੂੰ ਇਹਨੇ ਹੀ ਦਿੱਤਾ ਸੀ, ਦਰਬਾਰ ਸਾਹਿਬ ਤੋਂ ਲਿਆਈ ਸੀ ਮੇਰੇ ਵਾਸਤੇ ਸਪੈਸ਼ਲ। ਔਰ ਅੱਜ ਵੀ ਫਿਰ ਇਹਨੇ ਮੈਨੂੰ ਦਿੱਤਾ ਵੈਲੈਂਟਾਈਨ ਬੋਲ ਕੇ। ਤੇ ਇੰਨੇ ਮਾਣ ਸਤਿਕਾਰ ਵਾਸਤੇ ਬਹੁਤ ਬਹੁਤ ਧੰਨਵਾਦ ਮਹਾਰਾਜ ਦਾ ਵੀ, ਆਪ ਸਭ ਦਾ ਵੀ, ਆਪ ਦਿੰਦੇ ਹੋ ਇੰਨਾ ਪਿਆਰ। ਤੇ thank you so much, all of you, and Niharika also, thank you. ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਔਰ ਆਪਾਂ ਜੋੜਾ ਘਰ 'ਚ ਜੋੜੇ ਲਾ ਲਿੱਤੇ ਨੇ। ਉਹਦੇ ਬਾਅਦ ਹੁਣ ਆਪਾਂ ਜਾਵਾਂਗੇ ਉੱਪਰ ਦਰਬਾਰ ਸਾਹਿਬ 'ਚ ਮੱਥਾ ਟੇਕਣ ਵਾਸਤੇ। ਮਿਲਾਂਗੇ ਬਾਅਦ 'ਚ, ਪਹਿਲੇ ਤੁਹਾਨੂੰ ਐਂਟਰੀ ਦਿਖਾ ਦਈਏ ਆਪਣੇ ਗੁਰਦੁਆਰਾ ਸਾਹਿਬ ਦੀ। ਔਰ ਮਹਾਰਾਜ ਦੇ ਦਰਸ਼ਨ ਕਰ ਲਓ ਜੀ ਸਾਰੇ, ਅਰਦਾਸ ਹੋ ਰਹੀ ਹੈ। ਹੁਣ ਮਿਲਾਂਗੇ ਬਾਅਦ 'ਚ।
ਬਦਤਮੀਜ਼ ਬੱਚੇ।
ਜੋ ਗੁਰਦੁਆਰੇ ਦੇ ਬਾਹਰ ਹੀ ਮਿਲਦੇ ਆ, ਅੰਦਰ ਘੱਟ ਮਿਲਦੇ ਆ।
ਇਹ ਸਾਡੀ ਪਹਿਲੀ ਮਿਸਟੇਕ, ਇਹ ਦੂਜੀ ਮਿਸਟੇਕ। ਅਸੀਂ ਇੱਕ ਤੋਂ ਬਾਅਦ ਦੂਜੀ ਮਿਸਟੇਕ ਕਰ ਦਿੱਤੀ ਘਰ ਵਾਲਿਆਂ ਨੇ ਫਿਰ। Bye guys.
ਹੁਣ ਆਪਾਂ ਪ੍ਰਸ਼ਾਦ ਆਪਾਂ ਖਾ ਲਿਆ, ਹੁਣ ਆਪਾਂ ਘਰ ਨੂੰ ਜਾ ਰਹੇ ਹਾਂ ਆਪਣੇ ਆਪਣੇ।
ਨਹੀਂ, ਜੋ ਪਹਿਲੇ ਆਂਦੇ ਹੋਏ ਮਿਲੀ ਸੀ, ਉਹ ਪਹਿਲੀ ਸ਼ਦੈਣ ਸੀਗੀ, ਇਹ ਦੂਜੀ ਸ਼ਦੈਣ ਹੈ। ਇਹ ਦੋਨੋਂ ਸ਼ਦੈਣਾਂ ਨੇ। ਇਹਨਾਂ ਦਾ ਜੀ ਨਹੀਂ ਲੱਗਦਾ ਮੇਰੇ ਬਿਨਾਂ।
ਕੀ ਕਰੀਏ ਦੀਦੀ, 2 ਦਿਨ ਤੋਂ ਆਏ ਨਹੀਂ, ਸਾਡਾ ਦਿਲ ਹੀ ਨਹੀਂ ਲੱਗਿਆ। ਕੀ ਕਰੀਏ, ਆਪਾਂ ਮਿਸ ਹੀ ਬਹੁਤ ਕਰਦੇ ਹਾਂ। ਸਾਡਾ ਪਿਆਰ ਬਹੁਤ ਜ਼ਿਆਦਾ ਹੈ।
ਅੱਛਾ, ਹੋਰ ਕੁਝ?
ਨਹੀਂ, ਬਸ ਇੰਨਾ ਹੈ ਕਿ ਤੁਸੀਂ ਆਣਾ ਨਾ ਛੱਡਿਆ ਕਰੋ, ਸਾਡਾ ਦਿਲ ਜਿਹਾ ਨਹੀਂ ਲੱਗਦਾ।
ਉਹ ਵੀ ਇਹੀ ਕਹਿ ਰਹੀ ਸੀ ਹੁਣੇ।
ਕਿ ਤੁਸੀਂ ਨਹੀਂ ਆਏ, ਸਾਡਾ 2 ਦਿਨ ਦਿਲ ਨਹੀਂ ਲੱਗਿਆ।
ਅੱਛਾ ਜੀ, ਚਲੋ ਫਿਰ ਮੇਰੀ ਸਲਾਮਤੀ ਦੀ ਦੁਆ ਮੰਗਿਆ ਕਰੋ ਨਾ, ਬਾਬਾ ਜੀ ਨੂੰ ਕਿਹਾ ਕਰੋ।
ਅਰੇ ਟੈਨਸ਼ਨ ਨਾ ਲਓ।
ਤੰਦਰੁਸਤੀ ਬਖਸ਼ਣ।
ਕਿੱਥੇ ਨਹੀਂ ਜਾਂਦੇ ਤੁਸੀਂ, ਟੈਨਸ਼ਨ ਨਾ ਲਓ, ਤੰਦਰੁਸਤੀ ਰਹੋਗੇ, ਵਧੀਆ ਰਹੋਗੇ।
ਹਾਂ, ਤੰਦਰੁਸਤ ਬਾਬਾ ਜੀ ਨੇ ਕਰ ਲਿੱਤਾ ਤੇ ਆ ਗਏ। ਜਦੋਂ ਆ ਜਾਂਦਾ ਬੁਲਾਵਾ, ਉਦੋਂ ਆ ਜਾਈਦਾ, ਹਨਾ?
ਸਹੀ ਗੱਲ।
ਸਭ ਕੁਝ ਪਰਮਾਤਮਾ ਦੀ ਖੇਡ ਹੈ, ਜਿੱਦਾਂ ਉਹਨਾਂ ਨੇ ਰੱਖਣਾ ਉਦਾਂ ਹੀ ਰਹਿਣਾ ਚਾਹੀਦਾ।
2 ਦਿਨ ਹੋ ਗਏ, ਤੁਹਾਡੇ ਬਿਨਾਂ ਬਹੁਤ ਖਾਲੀਪਨ ਮਹਿਸੂਸ ਕੀਤਾ। ਅੱਜ ਤੁਸੀਂ ਆਏ ਤਾਂ ਸਾਨੂੰ ਫੇਰ ਆਪਣਾਪਨ ਨਜ਼ਰ ਆਇਆ।
ਦੇਖੋ, ਸਿੱਧੀ ਜਿਹੀ ਗੱਲ ਦੱਸਾਂ, ਪਰਮਾਤਮਾ ਦੇ ਘਰ ਕੋਈ ਖਾਲੀਪਨ ਨਹੀਂ ਹੁੰਦਾ। ਇੱਥੇ ਆ ਕੇ ਤੇ ਸਾਰੇ ਆਪਣੇ ਆਪ ਨੂੰ ਪੂਰਾ ਮਹਿਸੂਸ ਕਰਦੇ ਆ। ਇਹ ਤੁਹਾਡੀ ਗਲਤਫਹਿਮੀ ਹੈ, ਡਿਸਐਗਰੀ। ਮੈਂ ਅਗਰ ਪਰਮਾਤਮਾ ਦੇ ਘਰ ਆ, ਮੈਨੂੰ ਕਿਸੇ ਦੀ ਲੋੜ ਨਹੀਂ ਹੈ ਫਿਰ। ਫਿਰ ਤੇ ਮੈਂ ਸਭ ਨੂੰ ਪਿੱਛੇ ਰੱਖਦੀ ਹਾਂ। ਜਿੱਧਰ ਪਰਮਾਤਮਾ ਦੇ ਘਰ, ਹਾਂ, ਇੱਧਰ ਕਲੀਅਰ ਆ ਰਹੀ ਹੈ। ਜਦੋਂ ਮੈਂ ਇੱਧਰ ਆ ਗਈ ਗੁਰਦੁਆਰੇ 'ਚ, ਉਦੋਂ ਮੈਨੂੰ ਕਿਸੇ ਦੀ ਲੋੜ ਨਹੀਂ ਹੈ। ਇਹ ਮੈਂ ਡਿਸਐਗਰੀ ਕਰਦੀ ਹਾਂ ਕਿ ਪਰਮਾਤਮਾ ਦੇ ਘਰ ਆ ਕੇ ਵੀ ਤੁਹਾਨੂੰ ਮੇਰੀ ਕਮੀ ਲੱਗੀ। ਘਰ ਤੋਂ ਬਾਹਰ ਆ ਕੇ ਲੱਗੀ ਹੋਏਗੀ ਇੱਥੇ ਗੱਲਾਂ ਕਰਨ ਨੂੰ।
ਹਾਂ।
ਚਲੋ ਜੀ, ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਸ ਤੋਂ ਬਾਅਦ ਮਿਲ ਜਾਂਦੀ ਹੈ ਸਾਨੂੰ ਇੱਕ ਹੋਰ ਸਾਡੀ ਫਰੈਂਡ ਸਮਝ ਲਓ, ਭੈਣ ਸਮਝ ਲਓ। ਆਪਾਂ ਫਿਰ ਕਾਫੀ ਦੇਰ ਖੜ੍ਹੇ ਹੋ ਕੇ ਬਹੁਤ ਹਸੀ ਮਜ਼ਾਕ ਕੀਤਾ, ਆਪਣਾ ਟਾਈਮ, ਆਪਣਾ ਮਾਈਂਡ ਸਭ ਫਰੈਸ਼ ਕੀਤੇ। ਔਰ ਉਹਦੇ ਬਾਅਦ ਮਾਈਂਡ ਫਰੈਸ਼ ਕਰਕੇ, ਟਾਈਮ ਪਾਸ ਕਰਕੇ ਥੋੜ੍ਹਾ, ਕਦੀ ਕਦੀ ਰੂਹਾਂ ਮਿਲਦੀਆਂ ਨੇ ਆਪਸ 'ਚ। ਸ਼ਾਮ ਦੇ ਟਾਈਮ ਆਪਾਂ ਆਪਣਾ ਇੱਕ ਫ੍ਰੀ ਟਾਈਮ ਰੱਖੀਦਾ, ਜਿਹਦੇ 'ਚ ਆਪਾਂ ਗੈਟ ਟੂਗੇਦਰ, ਗੱਲਬਾਤ, ਜੋ ਕੁਛ ਆਪਣੇ ਮਨ 'ਚ ਹੁੰਦੀਆਂ ਗੱਲਾਂ ਕਰਕੇ, ਹਸੀ ਮਜ਼ਾਕ ਕਰਕੇ, ਥੋੜ੍ਹਾ ਫਰੈਸ਼ ਹੋ ਕੇ ਹੁਣ ਆਪਾਂ ਇੱਕ ਸੈਲਫੀ ਲੈ ਕੇ ਔਰ ਉਹਦੇ ਬਾਅਦ ਆਪਾਂ ਘਰ ਨੂੰ ਜਾਵਾਂਗੇ। ਤੇ ਆਪਣਾ ਇੱਥੇ ਹਸੀ ਨਹੀਂ ਰੁਕ ਰਹੀ ਸੀ ਵੈਸੇ ਤੇ। ਇਹ ਆਪਣੀ ਇੱਕ ਫੋਟੋ ਹੋ ਗਈ ਹੈ ਕਲਿੱਕ। ਉਹਦੇ ਬਾਅਦ ਆਪਾਂ ਹੁਣ ਜਾਵਾਂਗੇ ਘਰ, ਕਿਉਂਕਿ ਆਪਾਂ ਸਭ ਨੂੰ ਲੇਟ ਹੋ ਰਿਹਾ ਸੀ, ਪਰ ਸਾਡੀ ਹਸੀ ਨਹੀਂ ਰੁਕ ਰਹੀ ਸੀ। ਆਪਾਂ ਕੁਛ ਗੱਲ ਕਰ ਰਹੇ ਸੀ ਐਵੇਂ ਦੀ ਜਿਹੜੀ ਆਪਾਂ ਕੰਟਰੋਲ ਨਹੀਂ ਕਰ ਪਾ ਰਹੇ ਹਸੀ। ਤੇ ਇਸ ਕਰਕੇ ਉਹ ਕਹਿੰਦੇ ਨਾ, ਸ਼ਦੈਣਾਂ ਜਦੋਂ ਇਕੱਠੀਆਂ ਹੋਣ ਤੇ ਇੱਦਾਂ ਹੀ ਹੁੰਦਾ। ਤੇ ਆਪਾਂ ਜਦੋਂ ਇਕੱਠੇ ਹੁੰਦੇ ਹਾਂ ਤੇ ਸ਼ਦਾਈ ਬਣ ਜਾਂਦੇ ਹਾਂ। ਤੇ ਇਹ ਹੈ ਆਪਣੀ ਤੀਕੜੀ। ਆਪਾਂ ਤਿੰਨੋਂ ਜਾਣਿਆਂ ਨੇ ਖੂਬ ਮਸਤੀ ਕੀਤੀ। ਹੁਣ ਆਪਾਂ ਜਾ ਰਹੇ ਹਾਂ ਵਾਪਸ ਘਰ ਨੂੰ।
ਤੇ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਹੀ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।